ਜਿੱਥੇ ਸਰਕਾਰ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਹੋਕਾ ਦਿੰਦੀ ਹੈ, ਉੱਥੇ ਇੱਕ ਸਰਕਾਰੀ ਸਕੂਲ ਦੇ ਵਿੱਚ ਇੱਕ ਬੇਟੀ ਦਾ ਪੜ੍ਹਨਾ ਵੀ ਔਖਾ ਹੋਇਆ ਪਿਆ ਹੈ। ਜੀ ਹਾਂ, ਆਪਾਂ ਗੱਲ ਕਰਦੇ ਹਾਂ ਫਿਰੋਜ਼ਪੁਰ ਦੇ ਪਿੰਡ ਤੂਤ ਦੀ, ਜਿੱਥੋਂ ਦੇ ਸਰਕਾਰੀ ਸਕੂਲ ਦੀ 12ਵੀਂ ਜਮਾਤ ਦੇ ਵਿੱਚ ਪੜ੍ਹਦੀ ਬੱਚੀ ਨੂੰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪਿਛਲੇ ਲਗਭਗ 6 ਮਹੀਨਿਆਂ ਤੋਂ ਇਹ ਬੱਚੀ ਇੱਕ ਸੰਤਾਪ ਹੰਢਾ ਰਹੀ ਹੈ। ਬੱਚੀ ਦੇ ਨਾਮ ਤੇ ਕੁਝ ਆਪੱਤੀਜਨਕ ਸ਼ਬਦ ਸਕੂਲ ਦੀਆਂ ਦੀਵਾਰਾਂ ਤੇ ਲਿਖੇ ਜਾਂਦੇ ਨੇ ਤੇ ਉਸ ਦੇ ਨਾਲ ਹੀ ਬੱਚੀ ਦੇ ਸਕੂਲ ਬੈਗ ਵਿੱਚ ਵੀ ਚੋਰੀ ਕੁਝ ਆਪੱਤੀਜਨਕ ਸਮਾਨ ਦੇ ਨਾਲ-ਨਾਲ ਲੈਟਰ ਪਾ ਦਿੱਤੇ ਜਾਂਦੇ ਨੇ। ਪ੍ਰੈਸ ਕਲੱਬ ਫਿਰੋਜ਼ਪੁਰ ਵਿੱਚ ਬੱਚੀ ਦੇ ਪਿਤਾ ਵੱਲੋਂ ਸਕੂਲ ਦੇ ਸਾਇੰਸ ਦੇ ਅਧਿਆਪਕ ਤੇ ਦੋਸ਼ ਲਗਾਉਂਦਿਆਂ ਕਿਹਾ ਗਿਆ ਕਿ ਅਧਿਆਪਕ ਜਸਬੀਰ ਸਿੰਘ ਨੂੰ ਵੀ ਕਈ ਵਾਰ ਇਸ ਤੇ ਸ਼ਿਕਾਇਤ ਕੀਤੀ ਗਈ ਹੈ, ਪਰ ਉਹਨਾਂ ਵੱਲੋਂ ਨਾ ਤਾਂ ਸਕੂਲ ਦੇ ਕੈਮਰਿਆਂ ਦੀ ਰਿਕਾਰਡਿੰਗ ਦਿੱਤੀ ਗਈ ਤੇ ਨਾ ਹੀ ਕਿਸੇ ਕਿਸਮ ਦਾ ਕੋਈ ਸਹਿਯੋਗ। ਇਸ ਸੰਬੰਧੀ ਜਦੋਂ Ukaab TV team ਵੱਲੋਂ ਪਿੰਡ ਦੀ ਪੰਚਾਇਤ ਅਤੇ ਸਕੂਲ ਕਮੇਟੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੀ ਇਸ ਅਧਿਆਪਕ ਜਸਬੀਰ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਇਹ ਕਿਸੇ ਦੀ ਸੁਣਵਾਈ ਨਹੀਂ ਕਰਦਾ। ਆਓ ਜੁੜਦੇ ਹਾਂ ਫਿਰੋਜ਼ਪੁਰ ਟੀਮ ਦੇ ਨਾਲ, Ukaab TV ਦੇ ਨਾਲ, ਜਾਣਦੇ ਹਾਂ ਪੂਰੇ ਮਾਮਲੇ ਦਾ ਸੱਚ।
ਅੱਜ ਪ੍ਰੈਸ ਕਲੱਬ ਫਿਰੋਜ਼ਪੁਰ ਦੇ ਵਿੱਚ ਪੀੜਤ ਬਾਪ ਆਇਆ ਆ, ਜਿਹੜਾ ਆਪਣੀ ਬੇਟੀ ਨੂੰ ਪੜ੍ਹਾਉਣਾ ਚਾਹੁੰਦਾ ਆ, ਪਰ ਹਾਲਾਤ ਉਹਨੂੰ ਪੜ੍ਹਾਉਣ ਨਹੀਂ ਦੇ ਰਹੇ। ਬਿਲਕੁਲ ਜੀ, ਫਿਰੋਜ਼ਪੁਰ ਦੇ ਪਿੰਡ ਤੂਤ ਦੀ ਘਟਨਾ ਆ। ਸਰਕਾਰੀ ਸਕੂਲ ਵਿੱਚ ਪਲੱਸ 2 ਚ ਬੇਟੀ ਪੜ੍ਹ ਰਹੀ ਹੈ। ਹਰ ਰੋਜ਼ ਕੋਈ ਨਾ ਕੋਈ ਦੀਵਾਰਾਂ ਤੇ ਕੋਈ ਸ਼ਰਾਰਤੀ ਅਨਸਰ ਦੀਵਾਰਾਂ ਤੇ, ਕੰਧਾਂ ਤੇ ਕੋਈ ਇਤਰਾਜ਼ਯੋਗ ਗੱਲਾਂ ਲਿਖ ਦਿੰਦੇ ਨੇ ਤੇ ਬਾਪ 6 ਮਹੀਨਿਆਂ ਤੋਂ ਦਰ-ਦਰ ਤੇ ਕੰਪਲੇਂਟਾਂ ਕਰ ਰਿਹਾ ਆ, ਕਦੀ ਐਸਐਸਪੀ ਦਫ਼ਤਰ, ਕਦੀ ਸਕੂਲ ਮੈਨੇਜਮੈਂਟ ਕੋਲ, ਕਦੀ ਪੰਚਾਇਤ ਕੋਲ, ਪਰ ਸੁਣਵਾਈ ਕਿਤੇ ਵੀ ਨਹੀਂ। ਬਿਲਕੁਲ ਜੀ, ਅੱਜ ਸਾਡੇ ਨਾਲ ਜੁੜੇ ਨੇ। ਇਹ ਉਹ ਬਾਪ ਹੈ ਜਿਹਦੇ ਹੱਥ ਵਿੱਚ ਇੱਕ ਪਲੰਦਾ ਹੈ ਸ਼ਿਕਾਇਤਾਂ ਦਾ, ਫੋਟੋਆਂ ਦਾ। ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਬੱਚੀ ਸਕੂਲ ਜਾਂਦੀ ਹੈ ਤਾਂ ਉਹਦੇ ਸਕੂਲ ਦੇ ਬੈਗ ਦੇ ਵਿੱਚ ਲੈਟਰਾਂ, ਇਤਰਾਜ਼ਯੋਗ ਸਮੱਗਰੀ ਪਾਈ ਜਾਂਦੀ ਹੈ। ਕੰਧਾਂ ਤੇ, ਦੀਵਾਰਾਂ ਤੇ ਇਤਰਾਜ਼ਯੋਗ ਸ਼ਬਦ ਲਿਖੇ ਜਾਂਦੇ ਨੇ। ਸਭ ਤੋਂ ਪਹਿਲਾਂ ਕੰਪਲੇਂਟ ਕਰਦਾ ਹੈ ਸਕੂਲ ਮੈਨੇਜਮੈਂਟ ਨੂੰ, ਪਰ ਸੁਣਵਾਈ ਕੋਈ ਨਹੀਂ। ਬੱਚੀ ਹੁਣ ਇੱਥੋਂ ਤੱਕ ਘਟਨਾ ਵੱਧ ਗਈ ਹੈ ਕਿ ਬੱਚੀ ਸਕੂਲ ਜਾਣ ਤੋਂ ਵੀ ਇਹ ਨਾ ਨੁੱਕਰ ਕਰਨ ਲੱਗ ਪਈ ਕਿ ਮੈਂ ਸਕੂਲ ਨਹੀਂ ਜਾਣਾ। ਜਿੱਥੇ ਪੰਜਾਬ ਸਰਕਾਰ ਕਹਿ ਰਹੀ ਧੀਆਂ ਨੂੰ ਪੜ੍ਹਾਓ, ਪਰ ਉੱਥੇ ਹੀ ਸਰਕਾਰੀ ਸਕੂਲਾਂ ਦੇ ਵਿੱਚ ਇਹੋ ਜਿਹੇ ਹਾਲਾਤ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਪਵਨ ਸਿੰਘ ਜੀ।
ਕੀ ਸਮੱਸਿਆ ਹੈ? ਅੱਜ ਤੁਸੀਂ ਪ੍ਰੈਸ ਕਲੱਬ ਫਿਰੋਜ਼ਪੁਰ ਦੇ ਵਿੱਚ ਵੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਸੁਣਵਾਈ ਕਹਿਣਾ ਚਾਹੁੰਦੇ ਹੋ? ਕੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ?
ਸੁਣਵਾਈ, ਲੜਕੀ ਦਾ ਨਾਮ ਲਿਖਿਆ ਜਾਂਦਾ ਸਕੂਲ ਦੇ ਵਿੱਚ ਦੀਵਾਰਾਂ ਦੇ ਉੱਪਰ ਜੀ।
ਨਾਮ ਲਿਖ ਕੇ ਪਿੱਛੇ ਆਈ ਲਵ you ਲਿਖਿਆ ਜਾਂਦਾ, ਸਕੂਲ ਦੇ ਵਿੱਚ ਲਿਖਿਆ ਜਾਂਦਾ। ਕਈ ਵਾਰ ਉਹਦੇ ਸਕੂਲ ਦੇ ਵਿੱਚ ਹੀ ਬੈਗ ਦੇ ਵਿੱਚ ਪਾਈ ਜਾਂਦੇ ਲੈਟਰ। ਉਹ ਚੀਜ਼ ਦਾ ਸਟਾਫ ਨੂੰ ਅਸੀਂ ਖੁਦ ਸਟਾਫ ਕੋਲੇ ਜਾਂਦੇ ਹਾਂ, ਕੁੜੀ ਸਾਨੂੰ ਕੱਢ ਕੇ ਫੜਾਉਂਦੀ ਆ ਕਈ ਵਾਰ ਜਦੋਂ ਹੁੰਦਾ। ਸਟਾਫ ਕੋਲੇ ਜਾਂਦੇ ਹਾਂ, ਸਟਾਫ ਕਹਿ ਦਿੰਦੇ ਪੰਚਾਇਤ ਦਾ ਮੈਟਰ ਏ। ਪੰਚਾਇਤ ਹੁਣ ਜਦੋਂ ਸਕੂਲ ਦੇ ਵਿੱਚ ਆ, ਕੋਈ ਕੈਮਰੇ ਲੱਗੇ, ਸਾਰਾ ਕੁਝ ਆ ਸਕੂਲ ਦੇ ਵਿੱਚ, ਉਹ ਬੰਦਾ 6-7 ਮਹੀਨੇ ਹੋ ਗਏ, ਬੰਦਾ ਸਾਹਮਣੇ ਕਿਉਂ ਨਹੀਂ ਆਉਂਦਾ?
6-7 ਮਹੀਨੇ ਹੋ ਗਏ ਇਸ ਘਟਨਾ ਨੂੰ?
6-7 ਮਹੀਨੇ ਹੋ ਗਏ ਆ। ਇਹ ਜੋ ਜਸਵੀਰ ਦੇ ਨਾਲ ਜੁੜੇ ਆ ਨਾ ਮੁੰਡੇ, ਪੜ੍ਹਦੇ ਨਹੀਂ, ਸਕੂਲ ਦੇ ਵਿੱਚ ਆਉਂਦੇ ਆ, ਉਹਨਾਂ ਤੋਂ ਹੀ ਕਰੋਕਰ ਕਰਦੇ ਆ।
ਇਹ ਜਸਵੀਰ ਕੌਣ?
ਜਸਵੀਰ ਮਾਸਟਰ ਆ। ਹਾਂਜੀ, ਕਿਉਂਕਿ ਸਾਰਾ ਕੁਝ ਕਰ ਸਕਦਾ ਸਕੂਲ ਦੇ ਵਿੱਚੋਂ, ਕੀ ਨਹੀਂ ਹੁੰਦਾ, ਸਾਨੂੰ ਵੀ ਇਹ ਚੀਜ਼ ਦਾ ਪਤਾ।
ਕਿਹੜੀ ਕਲਾਸ 'ਚ ਬੱਚੀ ਪੜ੍ਹਦੀ?
12ਵੀਂ ਕਲਾਸ ਚ ਪੜ੍ਹਦੀ ਹੈ।
ਕਿਹੜੇ ਸਕੂਲ ਦੇ ਵਿੱਚ?
ਸਰਕਾਰੀ ਹਾਈ ਸਕੂਲ ਆ ਜੀ।
ਪਿੰਡ ਤੂਤ ਦਾ?
ਪਿੰਡ ਤੂਤ ਦਾ ਜੀ।
ਤੁਸੀਂ ਕਦੀ ਸਕੂਲ ਮੈਨੇਜਮੈਂਟ ਕੋਲ ਗੱਲ ਨਹੀਂ ਕੀਤੀ ਕਿ ਮੈਨੂੰ ਇਹਦਾ ਹੱਲ ਕਰਕੇ ਦਿਵੋ, ਮੈਨੂੰ ਇਹਦਾ ਸੀਸੀਟੀਵੀ ਫੁਟੇਜ ਦਿਓ? ਅੱਜ ਕੱਲ੍ਹ ਤਾਂ ਸਕੂਲਾਂ ਦੇ ਵਿੱਚ ਕੈਮਰੇ ਲੱਗੇ ਹੋਏ ਨੇ।
ਸਾਰਾ ਕੁਝ ਲੱਗਾ ਹੋਇਆ ਜੀ, ਕੈਮਰਿਆਂ ਤੋਂ ਬਹੁਤ ਆਖਿਆ। ਇੱਕ ਦਿਨ ਤਾਂ ਇਹੋ ਜਿਹੀ ਗੱਲ ਹੋਈ, ਆਂਦਾ ਮੈਨੂੰ ਕੈਮਰੇ ਨਹੀਂ ਚਲਾਉਣੇ ਆਉਂਦੇ, ਸਾਇੰਸ ਟੀਚਰ ਆ।
ਸਾਇੰਸ ਟੀਚਰ ਕਹਿੰਦਾ।
ਆ ਮੈਨੂੰ ਕੈਮਰੇ ਨਹੀਂ ਚਲਾਉਣੇ ਆਉਂਦੇ। ਤੇ ਆਹ ਹੁਣ ਜਦੋਂ ਪਿੱਛੇ ਜੇ ਕਾਂਡ ਹੋਇਆ ਜੀ ਟੈਂਕੀ ਕੋਲੇ।
ਸਕੂਲ ਤੱਕ ਹੀ ਸੀਮਿਤ ਕਿਉਂ ਰੱਖਿਆ? ਬੇਟੀ ਦਾ ਮਾਮਲਾ ਆ, ਤੁਸੀਂ ਇੱਕ ਬਾਪ ਹੋ, ਇਹ ਸਕੂਲ ਦੀ ਮੈਨੇਜਮੈਂਟ ਪੰਚਾਇਤ ਤੋਂ ਬਾਹਰ ਵੀ ਕਾਨੂੰਨ ਹੈਗਾ ਆ, ਕਾਨੂੰਨ ਵਿਵਸਥਾ ਚੱਲਦੀ ਹੈ, ਬਾਹਰ ਕਿਉਂ ਨਹੀਂ ਅਪਰੋਚ ਕੀਤੀ ਕਦੀ?
ਸਕੂਲ ਦੇ ਵਿੱਚੋਂ ਹੀ ਸਾਰਾ ਕੁਝ ਹੋਣਾ ਜੀ, ਜੇਕਰ ਸਕੂਲ ਚਾਹਵੇ ਤਾਂ। ਪਰ ਉਹਨਾਂ ਦਾ ਧਿਆਨ ਹੀ ਨਹੀਂ ਇੱਧਰ।
ਪੁਲਿਸ ਨੂੰ ਸ਼ਿਕਾਇਤ ਕੀਤੀ ਕਦੀ?
ਥਾਣੇ ਕੁੱਲਗੜੀ ਦਰਖਾਸਤਾਂ ਦਿੱਤੀਆਂ, 6-7 ਦਰਖਾਸਤਾਂ ਦਿੱਤੀਆਂ ਹੋਈਆਂ।
6-7 ਦਰਖਾਸਤਾਂ ਦੇ ਚੁੱਕੇ ਆ ਥਾਣੇ ਕੁੱਲਗੜੀ ਤੇ ਹਜੇ ਤੱਕ ਵੀ ਜਿਹੜਾ ਦੋਸ਼ੀ ਹੈ ਫੜਿਆ ਨਹੀਂ ਗਿਆ।
ਕੋਈ ਨਹੀਂ ਫੜਿਆ ਗਿਆ ਜੀ।
ਦੇਖੋ ਜੀ।
ਐਸਐਸਪੀ ਤੱਕਰ ਵੀ ਦਰਖਾਸਤਾਂ ਗਈਆਂ ਹੋਈਆਂ ਜੀ ਦੋ।
ਐਸਐਸਪੀ ਸਾਹਿਬ ਦੇ ਧਿਆਨ 'ਚ ਇਹ ਮਾਮਲਾ?
ਧਿਆਨ ਚ ਆ ਉਹਦੇ ਜੀ।
ਲੋ ਜੀ, ਐਸਐਸਪੀ ਸਾਹਿਬ ferozepur ਤੱਕ ਇਹ ਮਾਮਲਾ ਪਹੁੰਚ ਚੁੱਕਿਆ ਹੈ। ਕੁੱਲਗੜੀ ਥਾਣੇ ਦੇ ਵਿੱਚ ਕਹਿੰਦੇ ਬੜੀਆਂ ਦਰਖਾਸਤਾਂ ਦੇ ਚੁੱਕੇ ਨੇ, ਪਰ ਹਜੇ ਵੀ ਜਦੋਂ ਬੇਟੀ ਸਕੂਲ ਜਾਂਦੀ ਏ ਤਾਂ ਉਸੇ ਦਰਮਿਆਨ ਕੰਧਾਂ ਦੇ ਉੱਤੇ ਇਤਰਾਜ਼ਯੋਗ ਸ਼ਬਦਾਵਲੀ ਲਿਖੀ ਜਾਂਦੀ ਏ, ਉਹਦੇ ਬੈਗ ਦੇ ਵਿੱਚ ਕੁਝ ਨਾ ਕੁਝ ਲੈਟਰ ਜਾਂ ਕੋਈ ਇਤਰਾਜ਼ਯੋਗ ਸਮਾਨ ਪਾਇਆ ਜਾਂਦਾ ਆ। ਬੇਟੀ ਇੱਥੋਂ ਤੱਕ ਪਰੇਸ਼ਾਨ ਹੋ ਗਈ ਹੈ ਕਿ ਮੈਂ ਸਕੂਲ ਹੀ ਨਹੀਂ ਜਾਣਾ, ਔਰ ਬਾਪ ਉਸ ਤੋਂ ਬਾਅਦ ਵੱਡਾ ਬੇਬਸ ਹੋ ਗਿਆ ਆ। ਆਪਾਂ ਉਦੋਂ ਘਟਨਾ ਦੇ ਉੱਤੇ ਧਿਆਨ ਦਵਾਂਗੇ ਜਦੋਂ ਥੋੜੇ ਦਿਨ ਬੀਤੇ ਦਿਨ ਹਾਲਾਤ ਇਹੋ ਜਿਹੇ ਬਣੇ ਸੀ ਕਿ ਇੱਕ ਬਾਪ ਨੇ ਆਪਦੀ ਬੇਟੀ ਨੂੰ ਨਹਿਰ 'ਚ ਧੱਕਾ ਦਿੱਤਾ। ਠੀਕ ਹੈ ਜੀ, ਆਪਾਂ ਪਿੰਡ ਦੀ ਪੰਚਾਇਤ ਨਾਲ ਵੀ ਜੁੜਨਾ ਚਾਹੁੰਦੇ ਹਾਂ। ਪੰਚਾਇਤ ਦਾ ਹਵਾਲਾ ਦਿੱਤਾ ਜਾ ਰਿਹਾ ਕਿ ਸਕੂਲ ਕਹਿੰਦਾ ਹੈ ਪੰਚਾਇਤ ਨੂੰ ਜਾ ਕੇ ਸ਼ਿਕਾਇਤ ਕਰੋ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸਵਰਨ ਸਿੰਘ।
ਕਿਹੜੇ ਪਿੰਡ ਦੇ ਸਰਪੰਚ?
ਤੂਤ ਪਿੰਡ ਦੇ।
ਸਰ, ਤੁਹਾਡੇ ਪਿੰਡ ਦੇ ਵਿੱਚ ਅੱਜ ਤੁਸੀਂ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਨਾਲ ਆਏ ਹੋ।
ਹਾਂਜੀ।
ਕੀ ਮਾਮਲਾ ਆ ਬੱਚੀ ਦਾ?
ਇਹ ਬਹੁਤ ਚਿਰ ਦਾ ਚੱਲੀ ਜਾਂਦਾ ਜੀ, 6-7 ਮਹੀਨੇ ਹੋ ਗਏ ਆ। ਸਕੂਲ 'ਚ ਵੀ 4-5 ਵਾਰੀ ਲਿਖਿਆ ਗਿਆ, ਆਖਿਆ ਕੈਮਰੇ ਚੈੱਕ ਕਰੋ, ਉਹਦੇ ਕੈਮਰਿਆਂ 'ਚ ਆ ਨਹੀਂ ਰਹੇ।
ਕੈਮਰੇ ਵੀ ਬੰਦ ਰੱਖਦੇ।
ਕੈਮਰੇ ਦਿਖਾ ਨਹੀਂ ਰਹੇ।
ਨਹੀਂ ਤੇ ਪੰਚਾਇਤ ਤੋਂ ਵੀ ਬਾਹਰ ਹੈ ਸਕੂਲ?
ਬਾਹਰ ਹੁਣ ਕੀ ਕਰੀਏ?
ਜ਼ਿਆਦਾਤਰ ਤਾਂ ਸ਼ਿਕਾਇਤਾਂ ਇਹ ਦੇਖਣ ਨੂੰ ਮਿਲਦੀਆਂ ਏ ਸਾਨੂੰ ਕਿ ਇਹ ਪੰਚਾਇਤ ਧੱਕਾ ਕਰਦੀ ਹੈ ਸਕੂਲ ਵੱਲੋਂ, ਤੇ ਆ ਪਹਿਲੀ ਵਾਰ ਪੰਚਾਇਤ ਨੂੰ ਲੱਗ ਰਿਹਾ ਕਿ ਪੰਚਾਇਤ ਦੇ ਵੀ ਸਕੂਲ ਬਾਹਰ ਹੋ ਗਿਆ।
ਆਖਿਆ ਇਹ ਨਾ ਬੜਾ ਕੁਛ ਹੋਇਆ ਜੀ, ਇਹ ਤਾਂ ਪੰਚਾਇਤ ਨੂੰ ਵੀ ਮਾੜਾ ਬੋਲਿਆ ਗਿਆ। ਵਿੱਚ ਕੋਈ ਟੂਰਨਾਮੈਂਟ ਹੋਇਆ ਸੀ, ਉਹਦੇ 'ਚ ਮਗਰੋਂ ਕੋਈ ਗੱਲ ਹੋਈ ਸੀ ਕੋਈ ਮੈਡਮਾਂ ਨੂੰ ਤਨਖਾਹ ਦੇਣ ਦੀ, ਉਹਦੇ 'ਚ ਵੀ ਪੰਚਾਇਤ ਨੂੰ ਮਾੜਾ ਬੋਲਿਆ ਗਿਆ, ਐ ਐਮਐਲਏ ਤੱਕ ਮਾੜਾ ਬੋਲਿਆ ਗਿਆ ਜੀ। ਬਹੁਤ ਖਬਰਾਂ ਗਲਤ ਲੱਗੀਆਂ, ਨਾ ਉਹਦੀ ਕੋਈ ਗੱਲਬਾਤ ਨਾ ਕੋਈ ਐਡੀ ਕੋਈ ਬੜਾ ਸ਼ੂ ਬਣਿਆ ਗਾ ਉਹ ਗੱਲ ਦਾ।
ਚਲੋ ਉਹ ਤਾਂ ਇੱਕ ਬੇਬਸ ਬਾਪ ਹੈ, ਨਹੀਂ ਇੰਨੀ ਅਪਰੋਚ ਰੱਖਦਾ ਹੋਇਆ। ਤੁਸੀਂ ਤਾਂ ਮੌਕੇ ਦੇ ਸਰਪੰਚ ਹੋ, ਤੁਹਾਡੇ ਕੋਲ ਵੀ ਕਾਨੂੰਨ ਵਿਵਸਥਾ ਨੂੰ ਦਾ ਦਰਵਾਜ਼ਾ ਨਹੀਂ ਖਟਕਾਇਆ ਗਿਆ?
ਕਾਨੂੰਨ ਉਸੇ ਕਰਕੇ ਹੀ ਹੁਣ ਤੁਰੇ ਆ ਜੀ, ਉਸੇ ਕਰਕੇ ਤੁਰੇ। ਪਹਿਲਾਂ 6 ਮਹੀਨੇ ਨਹੀਂ, ਪੁਲਿਸ ਨੂੰ ਵੀ ਬੰਦੇ ਚੁਕਾਏ ਸੀ, ਨਹੀਂ ਉਹ ਵਿੱਚੋਂ ਕੋਈ ਜ਼ਾਹਰ ਨਹੀਂ ਹੋਇਆ ਹਜੇ।
ਇੰਨਾ ਲੇਟ ਕਿਉਂ? 6 ਮਹੀਨੇ ਡਿੱਕਿਆ।
ਹੁਣ ਕੋਈ ਫੋਟੋ ਅੱਗੇ ਆਵੇ ਤਾਂ ਅਸੀਂ ਕਰੀਏ ਸਾਰਾ ਕੁਝ।
ਫੋਟੋਆਂ ਦਾ ਤਾਂ ਇੱਕ ਪਲੰਦਾ ਲੈ ਕੇ ਉਹ ਤੁਰੇ ਫਿਰਦੇ।
ਉਹ ਤਾਂ ਲਿਖੇ ਦਾ ਜੀ, ਉਹ ਕੈਮਰੇ 'ਚ ਕੋਈ ਫੋਟੋ ਆਵੇ ਕਿਸੇ ਦੀ, ਫਿਰ ਅਸੀਂ ਸਾਰਾ ਕੁਝ ਕਰਾਂਗੇ।
ਨਹੀਂ ਜੀ ਵੀਰ ਜੀ, ਜੇ ਸੀਸੀਟੀ ਕੈਮਰੇ ਦੇ ਵਿੱਚ ਆਪਾਂ ਫੋਟੋ ਕਿਸੇ ਦੀ ਆਊਗੀ।
ਕੈਮਰਾ ਬੰਦ ਕਰੀ ਬੈਠੇ ਨੇ।
ਇਸੇ ਕਰਕੇ ਹੁਣ ਝਾਕਾ ਚੱਕਿਆ ਅਸੀਂ ਗਾਂਹ ਤੁਰੇ।
ਸਰ, ਇੱਕ ਵਾਰੀ ਗੱਲ ਹੋ ਗਈ ਕੈਮਰਾ ਬੰਦ ਹੈ, 6 ਮਹੀਨਿਆਂ ਤੋਂ ਕੈਮਰੇ ਨਹੀਂ ਚੱਲ ਰਹੇ ਸਕੂਲ ਦੇ।
ਵੀਰ ਜੀ ਦੇਖੋ, ਜੋ ਸਕੂਲ ਨੂੰ ਹੈਂਡਲ ਕਰ ਰਿਹਾ ਹੈ ਉਹ ਸਾਇੰਸ ਟੀਚਰ ਜਸਵੀਰ ਸਿੰਘ ਹੈ, ਜੋ ਕਿ ਹੈਂਡਲ ਕਰਦੇ ਆ, ਪ੍ਰਿੰਸੀਪਲ ਦਾ ਕੰਮ ਹੁੰਦਾ। ਇਸ ਦੇ ਵਿੱਚ ਜਦੋਂ ਵੀ ਉਹਨੂੰ ਫੁਟੇਜ ਮੰਗੀ ਜਾਂਦੀ ਵੀ ਇਹ ਲੜਕੀ ਦਾ ਕੇਸ ਚੱਲ ਰਿਹਾ, ਇਹਦੀ ਫੁਟੇਜ ਦੇ, ਉਹ ਫੁਟੇਜ ਨਹੀਂ ਦੇ ਰਿਹਾ।
ਪ੍ਰਿੰਸੀਪਲ ਸਾਡਾ ਬਿਮਾਰ ਹੈ ਜੀ।
ਕੈਮਰਾ ਖਰਾਬ ਹੁੰਦਾ, ਇੱਕ ਦਿਨ ਹੁੰਦਾ, 2 ਦਿਨ ਹੁੰਦਾ, ਪਰ ਉਹਦੀ ਇਹ ਖਰਾਬ ਕੈਮਰੇ ਦੀ ਇਤਲਾਹ DO madam ਦੇ ਕੋਲ ਵੀ ਨਹੀਂ ਸੀ। ਅਸੀਂ ਕੁਝ ਦਿਨ ਪਹਿਲਾਂ, ਤਕਰੀਬਨ 1-2 ਦਿਨ ਪਹਿਲਾਂ DO madam ਦੇ ਕੋਲੇ ਗਏ ਸੀ। ਉਹਨਾਂ ਨੇ ਵੀ ਕਿਹਾ ਜੀ ਕੈਮਰਿਆਂ ਦੀ ਇਤਲਾਹ ਸਾਡੇ ਕੋਲੇ ਕੋਈ ਹੈ ਨਹੀਂ। ਉਹਦੀ ਕੰਪਲੇਨ ਅਸੀਂ ਖੁਦ ਲਿਖਾਈ ਹੈ DO madam ਨੂੰ ਵੀ ਤੂਤ ਪਿੰਡ ਦੇ ਕੈਮਰੇ ਖਰਾਬ ਪਏ ਵੇ ਆ। ਉਸ ਦੇ ਵਿੱਚ ਇਹ ਜੋ ਸਾਇੰਸ ਟੀਚਰ ਜਸਵੀਰ ਸਿੰਘ ਹੈ, ਸੋਸ਼ਲ ਮੀਡੀਆ ਦੇ ਉੱਤੇ ਵੀ ਪੰਚਾਇਤ ਨੂੰ ਮੰਦਾ ਚੰਗਾ ਬੋਲਦਾ ਹੈ, ਘੜੰਮ ਚੌਧਰੀ ਦੱਸਦਾ ਹੈ। ਅੱਜ ਦੀ ਤਰੀਕ ਦੇ ਵਿੱਚ, ਅੱਜ 14 ਅਕਤੂਬਰ ਹੈ, ਅੱਜ ਦੀ ਤਰੀਕ ਦੇ ਵਿੱਚ ਪੂਰੇ ਦਾ ਪੂਰਾ ਸਟਾਫ ਸਰਪੰਚ ਸਵਰਨ ਸਿੰਘ ਧਾਲੀਵਾਲ ਦੇ ਘਰ ਆਇਆ ਸੀਗਾ ਰਾਜੀਨਾਮੇ ਵਾਸਤੇ। ਸਾਡਾ ਉਹਦੇ ਕੋਲ ਇਹ ਸਵਾਲ ਸੀ, ਜੋ ਸਾਨੂੰ ਮੀਡੀਆ ਦੇ ਉੱਤੇ ਗੁੰਮਰਾਹ ਕੀਤਾ ਗਿਆ, ਗਲਤ ਪਾਇਆ ਗਿਆ ਸਾਨੂੰ, ਉਹਦੀ ਸਾਨੂੰ ਸਫਾਈ ਦੇ। ਉਹ ਉਸ ਦਾ ਅੱਗੋਂ ਇਹ ਬਿਆਨ ਵੀ ਮੈਂ ਸੋਸ਼ਲ ਆਪਣੀ ਪੱਤਰਕਾਰਾਂ ਦੇ ਅੱਗੇ ਮੈਂ ਆਪਣਾ ਪੱਖ ਰੱਖਾਂਗਾ। ਮੇਰੇ ਕੋਲੋਂ ਕੋਈ ਪੱਖ ਨਹੀਂ ਸੁਣਿਆ ਗਿਆ, ਨਾ ਤਾਂ ਮੀਡੀਆ ਵੱਲੋਂ ਕੋਈ ਪੱਖ ਸੁਣਿਆ ਗਿਆ, ਨਾ ਹੋਰ ਕਿਸੇ ਕੋਲੋਂ ਪੱਖ ਸੁਣਿਆ ਗਿਆ। ਮੇਰੀ ਖਬਰ ਇਹ ਗਲਤ ਤੇ ਝੂਠੀ ਲਗਾਈ ਗਈ ਹੈ।
ਜੋ ਸਕੂਲ ਦੀ ਇੱਕ ਸੁਸਾਇਟੀ ਹੈ, ਉਹਨਾਂ ਦੇ ਚੇਅਰਮੈਨ ਵੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਕੀ ਸ਼ੁਭ ਨਾਮ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਸੀਐਮਸੀ ਕਮੇਟੀ ਪਿੰਡ ਤੂਤ ਗਵਰਨਮੈਂਟ ਹਾਈ ਸਕੂਲ ਦਾ ਮੈਂ ਚੇਅਰਮੈਨ ਹਾਂ ਜੀ।
ਸਰ, ਚੇਅਰਮੈਨ ਦੇ ਹੁੰਦਿਆਂ ਇੰਨਾ ਕੁਝ ਹੋ ਰਿਹਾ ਹੈ, ਤੁਸੀਂ ਕੀ ਕਰਦੇ ਹੋ?
ਹਾਂਜੀ, ਇਹ 2 ਕੁ ਮਹੀਨੇ ਹੋਏ ਜੀ ਸਾਡੀ ਚੋਣ ਹੋਈ ਨੂੰ। ਤੇ ਪਹਿਲਾਂ ਪੁਰਾਣੇ ਜਦੋਂ ਇਹ ਵਾਕਾ ਹੋਇਆ ਉਦੋਂ ਹੋਰ ਚੇਅਰਮੈਨ ਤੇ ਹੋਰ ਕਮੇਟੀ ਸੀ, ਅਸੀਂ ਨਵੇਂ ਚੁਣੇ ਹੋਏ ਆ। ਸਾਡੀ ਨਜ਼ਰ 'ਚ ਜਦੋਂ ਦੀ ਆਈ ਆ, ਅਸੀਂ ਉਦੋਂ ਦੀ ਕਾਰਵਾਈ ਸ਼ੁਰੂ ਕੀਤੀ ਹੋਈ ਹੈ ਜੀ, ਪਰ ਸਾਨੂੰ ਕੋਈ ਨਿਆਂ ਨਹੀਂ ਮਿਲ ਰਿਹਾ ਜੀ ਕਿਸੇ ਪਾਸੇ।
ਸਰ, ਚੇਅਰਮੈਨ ਹੋ ਤੁਸੀਂ, ਉਸ ਸਕੂਲ ਦੀ ਕਮੇਟੀ ਦੇ ਚੇਅਰਮੈਨ ਹੋ, ਜੇ ਤੁਹਾਨੂੰ 2-2 ਮਹੀਨੇ ਇੱਕ ਕੇਸ ਤੇ ਲੱਗੇਗਾ ਫਿਰ ਕਿੰਨਾ ਸਮਾਂ ਹੋਰ ਚਾਹੀਦਾ ਤੁਹਾਨੂੰ?
ਨਹੀਂ, ਸਮਾਂ ਅਸੀਂ ਜਮਾਂ ਖਰਾਬ ਨਹੀਂ ਕਰਦੇ। ਕੁਝ ਟੂਰਨਾਮੈਂਟ ਡਿਸਟ੍ਰਿਕਟ ਦੇ ਸਾਡੇ ਪਿੰਡ 'ਚ ਹੋਣ ਕਾਰਨ ਉਹਦੇ ਵਿੱਚ ਕੁਝ ਉਲਝਣਾਂ ਹੋਣ ਕਰਕੇ, ਲੜਾਈ ਝਗੜਾ ਹੋਣ ਕਰਕੇ ਉਹ ਇਸ਼ੂ ਸੀਗੇ। DO madam ਨੂੰ ਨਾਲ ਦੀ ਨਾਲ ਅਸੀਂ ਦਰਖਾਸਤਾਂ ਰਾਹੀਂ ਮਤਲਬ ਕੀਤਾ ਗਿਆ, ਉਹਦੇ ਵਿੱਚ ਸਾਡਾ ਜਿਹੜਾ ਹੈਗਾ ਇੱਕ ਸਾਇੰਸ ਟੀਚਰ ਹੈ, ਉਹ ਸਾਨੂੰ ਮਤਲਬ ਕੋਈ ਨਿਆਂ ਨਹੀਂ ਦੇ ਰਿਹਾ। ਅਸੀਂ ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਉਹਨਾਂ ਤੋਂ ਮਤਲਬ ਇਹ ਕੁਝ ਗ੍ਰਾਂਟਾਂ ਵੀ ਆਈਆਂ ਸੀ, ਕੁਝ ਇਹ ਆਪਣੀ ਲੜਕੀ ਦਾ ਇਸ਼ੂ ਸੀ ਤੇ ਕੁਝ ਸੀਸੀਟੀਵੀ ਕੈਮਰਿਆਂ ਦਾ ਸੀ, ਹੋਰ ਵੀ ਇਸ ਤਰ੍ਹਾਂ ਦੇ ਇਸ਼ੂ ਸੀਗੇ। ਉਹ ਸਾਨੂੰ ਮਤਲਬ ਕੁਝ ਨਾ ਸਮਝਦਾ ਆਇਆ, ਕਹਿੰਦਾ ਤੁਸੀਂ ਵੱਧ ਤੋਂ ਵੱਧ ਮੇਰੀ ਬਦਲੀ ਕਰਾ ਦਿਓਗੇ, ਮੇਰਾ ਕੁਝ ਨਹੀਂ ਕਰ ਸਕਦੇ ਤੁਸੀਂ। ਉਹ ਸਾਨੂੰ ਜਸਬੀਰ, ਸਾਇੰਸ ਟੀਚਰ ਜਸਬੀਰ ਸਿੰਘ, ਤਾਂ ਉਹਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ ਸੀ। ਬਹੁਤ ਕੋਸ਼ਿਸ਼ ਸਟਰਗਲ ਕਰ ਰਹੇ ਆ। ਇਹਦੇ ਵਿੱਚ ਹੀ ਸਾਡੇ ਟੂਰਨਾਮੈਂਟ ਸੀ, ਬੱਚਿਆਂ ਦਾ ਭਵਿੱਖ ਸੀ, ਕਿਉਂਕਿ ਗੇਮਾਂ ਪਹਿਲਾਂ ਵੀ ਆ, ਸਾਡਾ ਪਿੰਡ ਅੱਗੇ ਨੈਸ਼ਨਲ ਲੈਵਲ ਤਾਈਂ ਖੇਡ ਕੇ ਆਉਂਦੀਆਂ ਬੱਚੀਆਂ ਬੱਚੇ ਸਾਰੇ ਤਰ੍ਹਾਂ ਦੇ ਮਤਲਬ ਕੈਟਾਗਰੀ ਦੇ, ਤਿੰਨੇ ਚਾਰੇ, ਅੰਡਰ 14, ਅੰਡਰ 15, 17, ਇਹ ਸਾਰੇ ਬੱਚੇ ਨੈਸ਼ਨਲ ਖੇਡ ਕੇ ਆਉਂਦੇ ਆ, ਚੰਗੇ ਹੈਗੇ ਆ ਖਿਡਾਰੀ। ਤਾਂ ਪਰ ਉਹਦੇ 'ਚ ਉਹ ਗੇਮਾਂ, ਸਾਇੰਸ ਘੱਟ ਪੜਾਉਂਦਾ ਤੇ ਉਹ ਇਹ ਗੇਮਾਂ ਜ਼ਿਆਦਾ।
ਤੁਸੀਂ ਕੁੱਲ ਮਿਲਾ ਕੇ ਕਹਿ ਰਹੇ ਹੋ ਕਿ ਹੁਣ ਇਹ ਸਰਪੰਚ ਤੋਂ, ਸਕੂਲ ਦੀ ਕਮੇਟੀ ਤੋਂ, ਸਕੂਲ ਜਿਹੜੀ ਚਲਾਉਣ ਵਾਲੀ ਮੈਨੇਜਮੈਂਟ ਹੈ, ਜਿਹੜੇ ਟੀਚਰ ਨੇ, ਜਿਹੜੇ ਪ੍ਰਿੰਸੀਪਲ ਨੇ, ਉਹ ਬਾਹਰ ਨੇ?
ਹਾਂਜੀ, ਸਾਡੇ ਤੋਂ ਬਾਹਰ ਹੈ ਜੀ। ਉਹਨਾਂ ਨੇ ਮਤਲਬ ਸਾਨੂੰ ਕੋਈ ਜਵਾਬ ਨਹੀਂ, ਤਸੱਲੀ ਬਖਸ਼ ਜਵਾਬ ਨਹੀਂ ਦੇ ਰਹੇਗੇ।
ਲੋ ਜੀ।
ਅੱਜ ਉਹਦੇ ਕਹਿਣ ਮੁਤਾਬਕ ਉਸਨੇ ਕਿਹਾ ਕਿ ਮੇਰੇ ਘਰ ਵਾਲੇ ਦੀ ਬਹੁਤ ਉੱਪਰ ਤੱਕ ਅਪਰੋਚ ਹੈ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ।
ਕਿਹਨਾਂ ਨੇ?
ਸਰਕਾਰ ਦੇ ਵਿੱਚ ਜਸਵੀਰ ਸਿੰਘ ਸਾਇੰਸ ਟੀਚਰ ਨੇ ਜੀ।
ਅੱਜ ਕਿਹਾ ਹੈ
ਵੀ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ।
ਲੋ ਜੀ, ਵੇਖਣਾ ਇਹ ਹੋਊਗਾ ਕਿ ਹੁਣ ਇਹ ਰਾਜਨੀਤਿਕ ਮੁੱਦਾ ਬਣੇਗਾ ਜਾਂ ਇਸ ਬਾਪ ਨੂੰ ਇਨਸਾਫ ਮਿਲੂਗਾ ਜਾਂ ਉਸ ਬੱਚੀ ਦਾ ਫਿਊਚਰ ਕੀ ਹੋਊਗਾ, ਉਹਦੀ ਪੜ੍ਹਾਈ ਅੱਗੇ ਵਧੂਗੀ ਜਾਂ ਬੰਦ ਹੋਏਗੀ, ਜਾਂ ਇਹ ਬਾਪ ਹਜੇ ਹੋਰ 6 ਮਹੀਨੇ ਤੋਂ ਧੱਕੇ ਖਾ ਰਿਹਾ ਹੈ ਜਾਂ ਹਜੇ ਹੋਰ ਕਿੰਨੇ ਦਿਨ ਧੱਕੇ ਖਾਊਗਾ। ਕੈਮਰਾ ਪਰਸਨ ਦੇ ਨਾਲ ਨਿਰਮਲ ਸਿੰਘ ਗਿੱਲ, Ukaab Tv, ferozepur।
ਇੱਕ ਸਰ, ਪਿੰਡ ਤੂਤ ਵਾਲਿਆਂ ਵੱਲੋਂ ਜੀ ਇੱਕ ਨਾ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਠੀਕ ਹੈ।
ਉਹਦੇ ਬਾਰੇ ਕੀ ਕਹਿਣਾ ਤੁਹਾਡਾ ਜੀ?
ਇਹ ਕਿਸ ਸਬੰਧ ਦੇ ਵਿੱਚ ਜੀ?
ਸਰ, ਉਹ ਤੁਹਾਡੇ ਤੇ ਆਰੋਪ ਉਹਨਾਂ ਨੇ ਲਾਏ ਨੇ ਕਿ ਕੋਈ ਕੁੜੀ ਦੇ ਉਹਦੇ ਨਾਂ ਦੇ ਵਿੱਚ ਅਸ਼ਲੀਲ ਸ਼ਬਦ ਲਿਖੇ ਜਾਂਦੇ ਸੀਗੇ ਸਕੂਲ ਦੇ ਵਿੱਚ, ਤੇ ਇੱਕ ਤੁਸੀਂ ਕੋਈ 7.5 ਲੱਖ ਰੁਪਏ ਦੇ ਕੋਈ ਖੁਰਦ
ਓਕੇ, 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 ਠੀਕ ਹੈ। ਸਭ ਤੋਂ ਪਹਿਲਾਂ ਤਾਂ ਉਹ ਬੇਟੀ ਕੋਮਲ ਹੈ, ਠੀਕ ਹੈ ਕਿ ਨਹੀਂ? ਸਾਡੇ ਸਕੂਲ ਦੀ ਸਟੂਡੈਂਟ ਹੈ। ਉਹਦਾ ਪਿਛਲੇ ਮੇਰੇ ਖਿਆਲ ਆ ਵੀ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਉਹਦੇ ਨਾਮ ਦੇ ਨਾਲ ਕੋਈ ਅਸ਼ਲੀਲ ਸ਼ਬਦ ਕੋਈ ਲਿਖ ਰਿਹਾ ਪਿੰਡ ਦੇ ਵਿੱਚੋਂ, ਔਰ ਪਿੰਡ ਦੇ ਵਿੱਚ ਹੀ ਲਿਖ ਰਿਹਾ ਸੀਗਾ। ਤੋ ਉਸ ਤੋਂ ਬਾਅਦ ਜੂਨ ਦੀਆਂ ਛੁੱਟੀਆਂ ਦੇ ਵਿੱਚ ਉਹ ਸਕੂਲ ਦੀ ਕਿਸੇ ਕੰਧ ਤੇ ਲਿਖ ਕੇ ਗਿਆ। ਪਹਿਲੀ ਗੱਲ ਤਾਂ ਜਿੱਥੇ ਉਹ ਲਿਖ ਕੇ ਗਿਆ, ਉੱਥੇ ਕੈਮਰਿਆਂ ਦੀ ਅਪਰੋਚ ਹੈ ਨਹੀਂ ਗੀ, ਕਿਉਂਕਿ ਉਹ ਬਹੁਤ ਸਾਈਡ ਤੇ ਲਿਖ ਕੇ ਗਿਆ। ਦੂਸਰੀ ਗੱਲ ਆ ਵੀ ਉਸ ਸਮੇਂ ਜਿਹੜੇ ਸਾਡੇ ਸਕੂਲ ਦੇ ਜਿਹੜੇ ਕੈਮਰਿਆਂ ਦੀਆਂ ਤਾਰਾਂ ਸੀਗੀਆਂ, ਉਹ ਸਾਰੀਆਂ ਅੰਡਰਗਰਾਉਂਡ ਕਰ ਰਹੇ ਸੀ ਅਸੀਂ, ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀਗਾ, ਇਸ ਕਰਕੇ ਕੈਮਰੇ ਵੀ ਸਾਰੇ ਬੰਦ ਸੀ। ਹੁਣ ਉਹਨਾਂ ਨੂੰ ਅਸੀਂ ਬਹੁਤ ਸਮਝਾਇਆ ਵੀ ਕੈਮਰੇ ਤਾਂ ਪਹਿਲੀ ਗੱਲ ਤਾਂ ਇੱਥੇ ਤਾਂ ਅਪਰੋਚ ਹੈ ਨਹੀਂ ਜਿੱਥੇ ਲਿਖਿਆ ਗਿਆ। ਨੰਬਰ 2 ਵੀ ਕੈਮਰੇ ਬੰਦ ਵੀ ਪਏ ਆ, ਵੀ ਚਲੋ ਅੱਗੋਂ ਪਿੱਛੋਂ ਪਤਾ ਲੱਗ ਸਕੇ ਵੀ ਕਿਸ ਤਰੀਕੇ ਦੇ ਨਾਲ ਕੌਣ ਹੈ, ਠੀਕ ਹੈ। ਤੋ ਆਹ ਗੱਲ ਹੈ। ਬਾਕੀ ਇਸ ਬੱਚੀ ਦਾ ਕੇਸ ਜਿਹੜਾ ਹੈ, ਉਹ ਜਿਹੜਾ ਬੱਚਿਆਂ ਦਾ ਬਣੀ ਵੀ ਅਦਾਲਤ ਹੈ, ਉਸ ਦੇ ਵਿੱਚ ਵੀ ਪੁੱਟ ਅਪ ਕੀਤਾ ਗਿਆ ਹੈ ਤੇ ਪੁਲਿਸ ਜਿਹੜੀ ਆ ਉਹਨਾਂ ਕੋਲ ਵੀ ਇਹ ਕੇਸ ਗਿਆ ਹੈ, ਤੇ ਪਰ ਹਜੇ ਤੱਕ ਉਹ ਬੰਦਾ ਲੱਭਿਆ ਨਹੀਂ। ਸਾਨੂੰ ਤਾਂ ਆਪ ਹੈ ਵੀ ਉਹ ਸਗੋਂ ਲੱਭੇ ਸਾਡੀ ਬੱਚੀ ਦਾ ਜਿਹੜਾ, ਠੀਕ ਹੈ ਕਿ ਨਹੀਂ, ਬਾਰੇ ਉਹ ਗਲਤ ਗੁਲਤ ਜਿਹੜਾ ਲਿਖਦਾ ਹੈ। ਹਾਂਜੀ, ਤੇ ਦੂਸਰੀ, ਹਾਂਜੀ, ਦੂਸਰੀ ਗੱਲ ਜਿਹੜੀ ਕਿ 7.5 ਲੱਖ ਦੀ ਗ੍ਰਾਂਟ ਦੇ ਸਬੰਧ ਦੇ ਵਿੱਚ, ਠੀਕ ਹੈ ਕਿ ਨਹੀਂ, ਤੋ ਉਹ ਪਤਾ ਨਹੀਂ ਕਿਉਂ ਇਸ ਚੀਜ਼ ਦੇ ਬਾਰੇ ਵਿੱਚ ਆਇਆ। ਤੋ 7.5 ਲੱਖ ਦੀ ਜੋ ਗ੍ਰਾਂਟ ਖਰਚ ਕੀਤੀ ਹੈ, ਉਹਦਾ ਟੋਟਲੀ ਸਾਡੇ ਕੋਲੇ ਪ੍ਰੂਫ ਜੋ ਹੈਗਾ ਉਹ ਸਾਰਾ ਹੈਗਾ। ਕੋਈ ਵੀ ਬੰਦਾ ਪਿੰਡ ਦੇ ਵਿੱਚੋਂ ਜਦੋਂ ਮਰਜ਼ੀ ਆ ਕੇ ਉਹ ਪ੍ਰੂਫ ਲੈ ਸਕਦਾ ਹੈ ਤੇ ਸਾਡੇ ਵੱਲੋਂ ਕੋਈ ਇਨਕਾਰ ਨਹੀਂਗਾ ਜਾਂ ਕੁਛ ਹੋਰ ਨਹੀਂਗਾ, ਠੀਕ ਹੈ ਕਿ ਨਹੀਂ? ਤੋ ਇਹ ਮੈਂ ਨਹੀਂ ਸਮਝਦਾ ਵੀ, ਕਿਉਂਕਿ ਕੋਈ ਵੀ ਸਰਕਾਰੀ ਮੁਲਾਜ਼ਮ ਹੈ, ਭਾਵੇਂ ਸਾਡਾ ਹੈ, ਭਾਵੇਂ ਕਿਸੇ ਹੋਰ ਮਹਿਕਮੇ ਦਾ ਹੈ, ਉਹ ਤੋਂ ਕੋਈ ਇਨਫੋਰਮੇਸ਼ਨ ਲੈਂਦਾ ਸੀ ਤਾਂ ਲੁਕੋ ਹੀ ਨਹੀਂ ਸਕਦੇ ਕਿ। ਤੋ ਇਹ
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜੋ ਆਰੋਪ ਲੱਗੇ ਨੇ ਉਹ ਬੇਬੁਨਿਆਦ।
ਬੇਬੁਨਿਆਦ ਹੈ ਜੀ, ਹਾਂਜੀ। ਦੂਸਰੀ ਗੱਲ ਇਹ ਆ ਵੀ ਜਿਹਨੇ ਵੀ ਬੇਬੁਨਿਆਦ ਆਰੋਪ ਲਾਏ ਆ, ਪਤਾ ਨਹੀਂ ਕਿਉਂ ਲਗਾਏ ਆ, ਠੀਕ ਹੈ ਕਿ ਨਹੀਂ? ਤੋ ਦੋਵੇਂ ਚੀਜ਼ਾਂ ਦੇ ਉੱਪਰ ਇਹ ਸਾਡਾ ਸਪਸ਼ਟੀਕਰਨ ਹੈ। ਅਸੀਂ ਬਾਈ ਰਿਟਨ ਵੀ ਸਪਸ਼ਟੀਕਰਨ ਦੇ ਚੁੱਕੇ ਹਾਂ, ਜੋ ਬੱਚੀ ਦੇ ਸਬੰਧ ਦੇ ਵਿੱਚ ਸੀਗਾ। ਜਿਹੜਾ 7.5 ਲੱਖ ਦੀ ਗ੍ਰਾਂਟ ਦੇ ਸਬੰਧ ਆ, ਉਹ ਤਾਂ ਮੈਂ ਨਾ ਵੀ ਸਗੋਂ ਚੰਗਾ ਹੈ ਵੀ ਕੋਈ ਆਊਗਾ ਪੁੱਛੂਗਾ, ਕਿਉਂਕਿ ਅਸੀਂ ਤਾਂ ਉਦੋਂ ਵੱਧ ਪੈਸੇ ਖਰਚ ਕਰੀ ਬੈਠੇ ਆ, ਵੀ ਅਗਲੇ ਨੂੰ ਵੀ ਪਤਾ ਲੱਗੂਗਾ ਵੀ 7.5 ਲੱਖ ਦੀ ਗ੍ਰਾਂਟ ਦੇ ਵਿੱਚ ਇਹ 8, 8.5 ਲੱਖ ਰੁਪਈਆ ਲਾਈ ਬੈਠੇ ਆ। ਤੋ ਇਹ ਮੋਸਟ welcome ਹੈ, ਜੋ ਵੀ ਕੋਈ ਆਊਗਾ, ਸਾਡੇ ਵੱਲੋਂ ਕੋਈ ਇਨਕਾਰ ਨਹੀਂ।